ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੁਝਾਰ ਸਿੰਘ ਹਜੂਰੀ ਰਾਗੀ ਸੱਚਖੰਡ sridarbarsahib. ਜੋ ਅੱਜ ਦਾ ਸ਼੍ਰੋਮਣੀ ਰਾਗੀ ਸਭਾ ਦੀ ਇਕੱਤਰਤਾ ਹੈ, ਉਹਦਾ ਉਦੇਸ਼ ਇਹੀ ਹੈ ਕਿ ਜੋ ਆਪਣੇ ਰਾਗੀ ਸਿੰਘਾਂ ਦਾ ਥੋੜ੍ਹੇ ਦਿਨ ਪਹਿਲਾਂ ਭਾਈ ਓਂਕਾਰ ਸਿੰਘ ਜੀ ਹੁਣਾਂ ਨੇ ਜੋ ਸੰਗਤਾਂ ਵਿੱਚ ਇੱਕ ਮੈਸੇਜ ਦਿੱਤਾ ਸੀ ਕਿ ਨਵੀਂ pardhangi ਦੀ ਚੋਣ ਕੀਤੀ ਗਈ ਸਰਬਸੰਮਤੀ ਦੇ ਨਾਲ। ਸੋ ਇਹ ਦੱਸਣਾ ਜ਼ਰੂਰੀ ਬਣਦਾ ਸੀ ਕਿ ਅਜੇ ਭਾਈ ਸ਼ੌਕੀਨ ਸਿੰਘ ਜੀ ਮੌਜੂਦਾ ਪ੍ਰਧਾਨ ਹਨ ਸ਼੍ਰੋਮਣੀ ਰਾਗੀ ਸਭਾ ਦੇ, ਜੋ ਥੋੜ੍ਹੇ ਮਹੀਨੇ ਪਹਿਲਾਂ ਹੀ ਉਹਨਾਂ ਦੀ ਸਿਲੈਕਸ਼ਨ ਕੀਤੀ ਗਈ ਸੀ ਤੇ ਸਾਰੇ ਰਾਗੀ ਸਾਹਿਬਾਨ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਇਹ ਸਿਲੈਕਸ਼ਨ ਹੋਈ ਸੀ। ਤੇ ਜਿੰਨੇ ਵੀ ਰਾਗੀ ਸਾਹਿਬਾਨ ਨੇ ਸ਼੍ਰੋਮਣੀ ਰਾਗੀ ਸਭਾ ਦੇ, ਜਦੋਂ ਉਹ ਇਕੱਠੇ ਹੁੰਗਾਰਾ ਭਰਦੇ ਨੇ ਤੇ ਉਹ ਬੜੀ ਸਰਬਸੰਮਤੀ ਦੇ ਨਾਲ ਪ੍ਰਧਾਨ ਨਵਾਂ ਚੁਣਿਆ ਜਾਂਦਾ ਹੈ। ਤੇ pardhangi ਦੀ ਚੋਣ ਇਸ ਲਈ ਕੀਤੀ ਜਾਂਦੀ ਹੈ ਕਿ ਜੋ ਸਾਡੇ ਰਾਗੀ ਸਿੰਘਾਂ ਦੇ ਮੁੱਦੇ ਨੇ, ਜੋ ਵੀ ਤਕਲੀਫਾਂ ਨੇ, ਉਹਨਾਂ ਨੂੰ ਆਪਾਂ ਵਿਚਾਰ ਕੇ ਔਰ ਅੱਗੇ ਦਫ਼ਤਰ ਤੱਕ ਲੈ ਕੇ ਜਾਈਦਾ ਹੈ। ਤੇ ਇਹ ਥੋੜ੍ਹੇ ਦਿਨ ਪਹਿਲਾਂ ਜੋ, ਕਿਉਂਕਿ ਸਾਰੇ ਆਪਾਂ ਇੱਕ ਹੀ ਹਾਂ, ਕੋਈ ਸਾਡੇ ਵਿੱਚ ਇੱਕ ਦੂਜੇ ਨਾਲ ਕੋਈ ਦੁਸ਼ਮਣੀ ਦੀ ਭਾਵਨਾ ਨਹੀਂ ਗੀ, ਪਰ ਜਿਸ ਦਰ 'ਤੇ ਆਪਾਂ ਸੇਵਾ ਕਰਦੇ ਹਾਂ ਉਸ ਸੱਚੇ ਦਰ 'ਤੇ ਆਪਾਂ ਵੀ ਸੱਚ ਦੀ ਗੱਲ ਕਰਨੀ ਹੈ। ਇਸ ਕਰਕੇ ਮੈਂ ਸੰਗਤਾਂ ਤੱਕ ਆਪਾਂ ਸਾਰੇ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ ਕਿ ਭਾਈ ਸ਼ੌਕੀਨ ਸਿੰਘ ਜੀ ਮੌਜੂਦਾ ਪ੍ਰਧਾਨ ਨੇ ਅਤੇ ਅਜੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਕਿ ਕਿਸੇ ਸਿੰਘਾਂ ਦੀ ਸਰਬਸੰਮਤੀ ਲਈ ਗਈ ਹੈ, ਕਿਉਂਕਿ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਸਿੰਘ ਪਹੁੰਚੇ ਨੇ। ਰਾਗੀ ਸਾਹਿਬਾਨ ਸਾਰੇ ਦਰਬਾਰ ਸਾਹਿਬ ਦੇ ਸ਼ਹੀਦਾਂ ਸਾਹਿਬ ਤੋਂ ਉੱਥੋਂ ਦੇ ਸਾਹਿਬਾਨ, ਰਾਗੀ ਸਾਹਿਬਾਨ ਪਹੁੰਚੇ ਨੇ। ਸੋ ਅੱਗੇ ਦਾ ਜੋ ਅੱਜ ਦੀ ਮੀਟਿੰਗ ਵਿੱਚ ਉਹ ਤੁਹਾਨੂੰ ਸਾਰਾ ਦੱਸਿਆ ਜਾਵੇਗਾ। ਅੱਜ ਦਾ ਇਹੀ ਇਕੱਠੇ ਹੋਣ ਦਾ ਸਾਡਾ ਮੋਟਿਵ ਇਹੀ ਹੈ ਕਿ ਜੋ ਸਾਡੀ ਸ਼੍ਰੋਮਣੀ ਰਾਗੀ ਸਭਾ ਹੈ ਉਸ ਨੂੰ ਕਿਵੇਂ ਇੱਕ ਕੀਤਾ ਜਾਵੇ ਔਰ ਜੋ ਸਾਡੇ ਆਪਸ ਦੇ ਵਿੱਚ ਇਹ ਜੋ ਥੋੜ੍ਹਾ ਬਹੁਤੀ ਫਰੈਕਸ਼ਨ ਹੈ, ਥੋੜ੍ਹਾ ਬਹੁਤਾ ਇੱਕ ਦੂਜੇ ਤੋਂ ਦੂਰੀ ਹੈ, ਉਹ ਵੀ ਖਤਮ ਕੀਤੀ ਜਾਵੇਗੀ। ਔਰ ਜੋ ਮੌਜੂਦਾ ਪ੍ਰਧਾਨ ਅਜੇ ਸ਼ੌਕੀਨ ਸਿੰਘ ਨੇ, ਉਹਨਾਂ ਦੀ ਮੌਜੂਦਗੀ ਵਿੱਚ ਭਾਈ ਓਂਕਾਰ ਸਿੰਘ ਜੀ ਨੇ ਆਪਣੇ ਆਪ ਨੂੰ ਨਵਾਂ ਪ੍ਰਧਾਨ ਘੋਸ਼ਿਤ ਕਰਤਾ। ਉਹ ਥੋੜ੍ਹੀ ਗੱਲ ਸਾਨੂੰ ਵੀ ਥੋੜ੍ਹੀ ਠੀਕ ਨਹੀਂ ਲੱਗੀ, ਕਿਉਂਕਿ ਜੇ ਵੀ ਕੋਈ ਵੀ ਕਾਰਵਾਈ ਕਰਨੀ ਹੋਵੇ ਸਾਰੇ ਰਾਗੀ ਸਾਹਿਬ ਇਹਨਾਂ ਨੂੰ ਇੱਕ ਮੈਸੇਜ ਦੇਣਾ ਬਹੁਤ ਜ਼ਰੂਰੀ ਬਣਦਾ ਹੈ, ਤਾਂ ਕਿ ਉਹ ਸਾਰੇ ਪਹੁੰਚ ਕੇ ਆਪਣੇ ਨਵੇਂ ਪ੍ਰਧਾਨ ਸਾਹਿਬਾਨ ਦੀ ਜੋ ਉਹਦੀ ਘੋਸ਼ਣਾ ਕੀਤੀ ਜਾਵੇ। ਔਰ ਅੱਜ ਜਿੰਨੇ ਵੀ ਰਾਗੀ ਸਾਹਿਬਾਨ ਆਏ ਨੇ ਉਹਨਾਂ ਸਾਰਿਆਂ ਨੂੰ ਜਿਓ ਆਇਆਂ, ਬਹੁਤ ਭਾਰੀ ਗਿਣਤੀ ਵਿੱਚ ਰਾਗੀ ਸਾਹਿਬਾਨ ਪਹੁੰਚੇ ਨੇ। ਸੋ ਅੱਗੇ ਦਾ ਜੋ ਹੋਵੇਗਾ ਅੱਜ ਦਾ ਪ੍ਰੋਗਰਾਮ ਆਪ ਸਰਬੱਤ ਸੰਗਤਾਂ ਨੂੰ ਦੱਸਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਇਹ ਸਾਰੇ ਦਰਬਾਰ ਸਾਹਿਬ ਦੇ ਸਮੂਹ ragisingh ਤੇ ਸ਼ਹੀਦਾਂ ਸਾਹਿਬ ਦੇ ਆਪ ਜੀ ਇਹ ਸਾਰਾ ਇਕੱਠ ਦੇਖ ਰਹੇ ਹੋ, ਇਹ ਹਾਜ਼ਰ ਹੋਏ ਨੇ। ਜਿਹੜੀ ਸਾਡੀ ਸ਼੍ਰੋਮਣੀ ਰਾਗੀ ਸਭਾ sridarbarsahib ਸਾਡੇ ਪੁਰਖਿਆਂ ਵੱਲੋਂ ਬਣਾਈ ਗਈ, ਚੱਲਦੀ ਆਉਂਦੀ ਆ, ਉਹਨੂੰ ਲੈ ਕੇ ਥੋੜ੍ਹਾ ਜਿਹਾ ਸਿੰਘਾਂ 'ਚ ਮਤਭੇਦ ਚੱਲਦਾ ਸੀਗਾ, ਪਰ ਇਹ ਸਾਲ ਤੋਂ ਦਾਸ ਦੇ ਕੋਲ ਸੇਵਾ ਸੀਗੀ ਤੇ ਇਹ ਜਿਹੜੀ ਸੇਵਾ ਵਾ ਇਹ ਸਾਡੀ ਜਦੋਂ ਦਾਸ ਨੂੰ ਸੇਵਾ ਸੌਂਪੀ ਸੀ ਉਦੋਂ ਭਾਈ ਰਵਿੰਦਰ ਸਿੰਘ ਸਾਡੇ ਸਰਪ੍ਰਸਤ ਨੇ ਹਾਜ਼ਰ ਸਨ, ਸਾਰੇ ਹੀ ਸਿੰਘ ਹਾਜ਼ਰ ਸਨ ਤੇ ਉਹ ਚੋਣ ਦੇ ਵਿੱਚੋਂ ਸਿਰਫ ਭਾਈ ਓਂਕਾਰ ਸਿੰਘ ਹੋਣਾ ਨੇ ਸੇਵਾ ਮੁਕਤੀ ਉਹਨਾਂ ਦੀ ਹੋਈ ਸੀ ਤੇ ਉਹਦੇ ਵਿੱਚ ਬਹੁਤੇ ਸਿੰਘ ਕੋਈ ਵਿਰੋਧ 'ਚ ਨਹੀਂ ਸੀਗੇ। ਭਾਈ ਓਂਕਾਰ ਸਿੰਘ ਹੋਣੀ ਸਭ ਤੋਂ ਪਹਿਲਾਂ ਉੱਠ ਕੇ ਖਲੋਤੇ ਸੀ ਕਿ ਮੈਂ ਇਹ ਇਸ ਚੀਜ਼ ਨਾਲ ਹਾਜ਼ਰ ਸਹਿਮਤ ਨਹੀਂ ਹਾਂ ਤੇ ਉਸ ਤੋਂ ਬਾਅਦ ਸਾਰੇ ਸਿੰਘਾਂ ਦਾ ਉੱਥੇ ਸਾਰੇ ਸਿੰਘਾਂ ਦੀ ਹਾਜ਼ਰੀ ਸੀ। ਚੋਣ ਪ੍ਰਕਿਰਿਆ ਦਾ ਪੂਰਾ ਜਿਹੜਾ ਵਾ ਉਹ ਸਾਰੀ ਪ੍ਰਕਿਰਿਆ ਪੂਰੀ ਸੀ। ਸਾਡੇ ਸਰਪ੍ਰਸਤ ਹਾਜ਼ਰ ਸੀ। ਭਾਈ ਮੇਰਾ ਨਾਂ ਭਾਈ ਰਵਿੰਦਰ ਸਿੰਘ ਨੇ ਦੋ ਹਜ਼ਾਰ ਤੇਈ ਚ ਅਨਾਉਂਸ ਕੀਤਾ ਸੀ ਤੇ ਸਿੰਘਾਂ ਨੇ ਫਿਰ ਮੈਨੂੰ ਇਹ ਸੇਵਾ ਦੇ ਦਿੱਤੀ ਸੀ ਤੇ ਮੈਂ ਸਾਲ ਤੋਂ ਸੇਵਾ ਕਰਦਾ ਆ ਰਿਹਾ ਜੀ। ਹੁਣ ਇਹਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਵੀ ਬਣੀ ਆ। ਉਹ ਪੰਜ ਮੈਂਬਰੀ ਕਮੇਟੀ ਨੇ ਸਾਡੇ ਨਾਲ ਰਾਬਤਾ ਪਹਿਲਾਂ ਭਾਈ ਰਵਿੰਦਰ ਸਿੰਘ, ਲਖਵਿੰਦਰ ਸਿੰਘ ਜੀ, ਉਹਦੇ ਭਾਈ ਸੁਖਜਿੰਦਰ ਸਿੰਘ ਜੀ, ਭਾਈ ਗੁਰਕੀਰਤ ਸਿੰਘ, ਭਾਈ ਕਾਰਜ ਸਿੰਘ, ਪੰਜ ਮੈਂਬਰੀ ਕਮੇਟੀ ਇੱਕ ਬਣੀ ਹੋਈ ਹੈ। ਉਹ ਪੰਜ ਮੈਂਬਰੀ ਕਮੇਟੀ ਚੋਂ ਡੇਢ ਦੋ ਮਹੀਨੇ ਤੇ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਭਾਈ ਰਵਿੰਦਰ ਸਿੰਘ ਜੀ ਤੇ ਭਾਈ ਲਖਵਿੰਦਰ ਸਿੰਘ ਜੀ ਵਿਦੇਸ਼ ਚਲੇ ਗਏ ਸਨ। ਚਲੋ ਉਹਨਾਂ ਦੀ ਕੋਈ ਮਜਬੂਰੀ ਹੋਏਗੀ, ਉਹ ਨਹੀਂ ਰਾਬਤਾ ਕਰ ਸਕੇ, ਉਹਨਾਂ ਕੋਲ ਸਮਾਂ ਨਹੀਂ ਲੱਗਾ। ਹੁਣ ਵੀਹ ਪੱਚੀ ਦਿਨ ਪਹਿਲਾਂ ਜਿਹੜੇ ਉਹ ਪੰਜ ਮੈਂਬਰੀ ਕਮੇਟੀ ਚੋਂ ਤਿੰਨ ਸਿੰਘ ਆ, ਭਾਈ ਕਾਰਜ ਸਿੰਘ ਤੇ ਭਾਈ ਗੁਰਕੀਰਤ ਸਿੰਘ ਤੇ ਭਾਈ ਸੁਖਜਿੰਦਰ ਸਿੰਘ ਜੀ ਨੇ ਦਾਸ ਨਾਲ ਰਾਬਤਾ ਕੀਤਾ ਸੀ। ਮੇਰੇ ਨਾਲ ਕੋਈ ਸਿੰਘ ਬੈਠੇ ਸੀ ਤੇ ਉਹ ਕਹਿੰਦੇ ਸੀ ਵੀ ਆਪਾਂ ਇਹ ਮਤਭੇਦ ਕੱਢੀਏ, ਤੇ ਦਾਸ ਨੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਕਹਿੰਦਾ, ਮੈਂ ਕਿਹਾ ਸੀ ਵੀ ਜੇ ਆਪਾਂ ਸਾਰੇ ਮਤਭੇਦ ਕੱਢਣੇ ਆ, ਜੇ ਸਾਰੇ ਮਤਭੇਦ ਆਪਾਂ ਦੂਰ ਕਰਨੇ ਆ ਤੇ ਸਾਰੇ ਸਿੰਘ ਬੈਠਣ, ਸਾਰੇ ਸਿੰਘ ਬੈਠਣ, ਉਹਨਾਂ ਨੂੰ ਵੀ ਪੁੱਛੋ ਵੀ ਉਹ ਬਹਿਣਾ ਚਾਹੁੰਦੇ ਆ। ਭਾਈ ਕਾਰ ਸਿੰਘ ਜੀ ਵੀ ਇੱਥੇ ਹਾਜ਼ਰ ਹੋਏ ਨੇ, ਉਹ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਮੇਰੀ ਫੋਨ ਤੇ ਵੀ ਉਹਨਾਂ ਨਾਲ ਗੱਲ ਹੋਈ ਸੀ ਵੀ ਜੇ ਉਹ ਵੀ ਬਹਿਣ ਨੂੰ ਵਾਕਿਆ ਹੀ ਸੁਹਿਰਦਤਾ ਨਾਲ, ਵਾਕਿਆ ਅੰਦਰੋਂ ਉਹ ਇਹ ਚੀਜ਼ ਨੂੰ ਚਾਹੁੰਦੇ ਆ ਤੇ ਅਸੀਂ ਇਹ ਚੀਜ਼ ਨੂੰ ਮੈਂ ਬੈਠਣ ਨੂੰ ਤਿਆਰ ਹਾਂ, ਤੇ ਤੁਸੀਂ ਕਿਸੇ ਵੀ ਹਿਸਾਬ ਨਾਲ ਸਾਡੇ ਜਿਹੜੀ ਪੰਜ ਮੈਂਬਰੀ ਕਮੇਟੀ ਆ, ਜਿਹੜਾ ਸਾਰਥਕ ਹੱਲ ਨਿਕਲਦਾ ਉਹ ਕੱਢ ਲਓ। ਪਰ ਉਹਨਾਂ ਨੇ ਜਾ ਕੇ ਭਾਈ ਗੁਰਕੀਰਤ ਸਿੰਘ ਨੇ ਸ਼ਾਇਦ ਸਿੰਘਾਂ ਨੇ ਜਾ ਕੇ ਉੱਥੇ ਕੀ ਕਿਹਾ, ਜਵਾਬ ਸਾਨੂੰ ਰਿਪਲਾਈ ਨਹੀਂ ਦਿੱਤਾ। ਔਰ ਉੱਥੇ ਜਿਹੜੀ ਭਾਈ ਓਂਕਾਰ ਸਿੰਘ ਉਹਨਾਂ ਨੇ ਮੀਟਿੰਗ ਕੀਤੀ ਤੇਰਾਂ ਤਰੀਕ ਨੂੰ, ਉਹਦੇ 'ਚ ਉਹਨਾਂ ਨੇ ਕਿਹਾ ਵਾ ਵੀ ਭਾਈ ਸ਼ਕੀਨ ਸਿੰਘ ਹੋਣਾ ਨਾਲ ਇਹ ਪੰਜ ਮੈਂਬਰੀ ਕਮੇਟੀ ਨੇ ਬਹੁਤ ਰਾਬਤੇ ਕੀਤੇ ਆ ਤੇ ਉਹ ਕਿਸੇ ਗੱਲ ਲਈ ਸਹਿਮਤ ਨਹੀਂ, ਪਰ ਇਹ ਬਿਲਕੁਲ ਅਤਕ ਇਹ ਠੀਕ ਨਹੀਂ ਆ। ਤੇ ਇਹ ਜਿਹੜੀ ਚੀਜ਼ ਆ ਭਾਈ ਓਂਕਾਰ ਸਿੰਘ ਹੋਣਾ ਨੇ ਅੱਜ ਤੇਰਾਂ ਤਰੀਕ ਨੂੰ, ਥੋੜ੍ਹੇ ਦਿਨ ਪਹਿਲਾਂ ਤੇਰਾਂ ਤਰੀਕ ਨੂੰ ਪਹਿਲਾਂ ਉਹਨਾਂ ਨੇ ਇੱਕ ਛੋਟੀ ਜਿਹੀ ਮੀਟਿੰਗ ਕਰਕੇ ਉਹਦੇ ਵਿੱਚ ਉਹਨਾਂ ਨੇ ਏਜੰਡਾ ਵੀ ਨਹੀਂ ਸੀ ਮੀਟਿੰਗ ਦੀ ਜਿਹੜੀ ਉਹਨਾਂ ਨੇ ਅਨਾਉਂਸ ਕੀਤਾ ਜਾਂ ਸਿੰਘਾਂ 'ਚ ਜਿਹੜੀ ਪੋਸਟ ਪਾਈ, ਉਹ ਉਹਨਾਂ ਨੇ ਇਹ ਨਹੀਂ ਪਾਈ ਕਿ ਦੁਬਾਰਾ ਕੋਈ ਚੋਣ ਹੋ ਰਹੀ ਆ। ਨਾ ਸਾਡੇ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਸਾਡੀ ਸਭਾ ਦੇ ਸਰਮੌਰ ਨੇ, ਸਰਪ੍ਰਸਤ ਨੇ ਭਾਈ ਰਵਿੰਦਰ ਸਿੰਘ ਜੀ, ਤੇ ਚਲੋ ਜਿਹੜੀ ਪੰਜ ਮੈਂਬਰੀ ਕਮੇਟੀ ਉਹ ਵੀ ਉਹਦੇ 'ਚ ਹਾਜ਼ਰ ਨਹੀਂ ਸੀ। ਤੇ ਭਾਈ ਰਵਿੰਦਰ ਸਿੰਘ ਜੀ ਨਾਲ ਹੀ ਰਾਬਤਾ ਕੀਤਾ ਵੀ ਭਾਈ ਓਂਕਾਰ ਸਿੰਘ ਹੋਣਾ ਨੇ ਆ ਤੇਰਾਂ ਤਰੀਕ ਨੂੰ ਪਿੱਛੇ ਥੋੜ੍ਹੇ ਜਿਹੇ ਸਿੰਘਾਂ ਨੂੰ ਲੈ ਕੇ ਤੇ ਉਹਨਾਂ ਨੂੰ ਸਿਰਪਾਓ ਦਿੱਤਾ ਗਿਆ। ਅਸੀਂ ਭਾਈ ਰਵਿੰਦਰ ਸਿੰਘ ਨੂੰ ਸਾਰੇ ਜਥਿਆਂ ਨੇ ਫੋਨ ਕੀਤੇ ਆ ਤੇ ਭਾਈ ਰਵਿੰਦਰ ਸਿੰਘ ਕਹਿੰਦੇ ਵੀ ਮੈਂ ਅਜੇ ਆਪਣੀ ਗੱਲਬਾਤ ਚੱਲਦੀ ਸੀ, ਮੇਰੀ ਇਸ ਚੀਜ਼ ਨਾਲ ਕੋਈ ਉਹਨਾਂ ਦੀ ਚੋਣ ਕਰਵਾਉਣ ਨਾਲ ਮੇਰੀ ਸਹਿਮਤੀ ਨਹੀਂ ਸੀ। ਭਾਈ ਕਾਰ ਸਿੰਘ ਜੀ ਵੀ ਇੱਥੇ ਆਏ, ਕਹਿੰਦੇ ਵੀ ਅਸੀਂ ਚਾਹੁੰਦੇ ਸੀ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਅਜੇ ਦੋਨੇ ਦੋਨੇ ਪਾਸੇ ਰਾਬਤਾ ਕਰਦੀ ਰਹੇ, ਕੁਝ ਸਾਂਝੇ ਕੰਮ ਕਰਦੇ ਰਹੀਏ, ਪਰ ਉਹਨਾਂ ਨੇ ਇਹ ਗੱਲ ਦੀ ਕਾਹਲੀ ਕੀਤੀ। ਉਹ ਭਾਈ ਕਾਰ ਸਿੰਘ ਵੀ ਇੱਥੇ ਕਮੇਟੀ 'ਚੋਂ ਹਾਜ਼ਰ ਨੇ। ਭਾਈ ਸੁਖਜਿੰਦਰ ਸਿੰਘ ਸਾਡੇ ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਕੋਲ ਕਦੀ ਵੀ ਜਾ ਕੇ ਤੁਸੀਂ ਪੁੱਛ ਸਕਦੇ ਜੇ ਕਿ ਕਿ ਮੈਂ ਕੁਝ ਬਹਿਣ ਤੋਂ ਨਾ ਕੀਤੀ ਹੋਵੇ, ਪਰ ਇੱਕੇ ਵਾਰ ਉਹ ਮੇਰੇ ਕੋਲ ਆਏ ਨੇ ਤੇ ਸਾਡੇ ਸਿੰਘ ਬੈਠੇ ਸੀ। ਪਰ ਭਾਈ ਓਂਕਾਰ ਸਿੰਘ ਨੇ ਆਪਣੇ ਆਪ ਥੋੜ੍ਹੇ ਜਿਹੇ ਸਿੰਘ ਲੈ ਕੇ ਆਹ ਸਾਰੇ ਸਿੰਘ ਮੈਨੂੰ ਅੱਜ ਵੀ ਕਹਿ ਦੇਣ ਵੀ ਆਪਾਂ ਕੋਈ ਨਵੀਂ ਚੋਣ ਕਰਨੀ ਆ, ਕੋਈ ਨਵਾਂ ਸਿੰਘ, ਤੇ ਬੜੀ ਖੁਸ਼ੀ ਨਾਲ ਮੈਂ ਇੱਥੇ ਕਿਸੇ ਦਾ। ਬਾਕੀ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ, ਇਹ ਸਾਲ ਤੋਂ ਦਾਸ ਕੋ ਸੇਵਾ ਆਈ ਹੈ ਤੇ ਅਸੀਂ ਇਹ ਇਹ ਸਭਾ ਨੂੰ ਰਜਿਸਟਰਡ ਕਰਾਇਆ। ਇਹਦੇ ਵਿੱਚ ਇਹ ਸਾਡੀ ਰਜਿਸਟਰਡ ਸਭਾ ਵਾ, ਸ਼੍ਰੋਮਣੀ ਰਾਗੀ ਸਭਾ। ਇਹਦੇ 'ਚ ਗਿਆਰਾਂ ਮੈਂਬਰੀ ਕਮੇਟੀ ਆ, ਉਹਦੇ 'ਚੋਂ ਸ਼ਹੀਦਾਂ ਸ਼ਹੀਦਾਂ ਸਾਹਿਬ ਦੇ ਵੀ ਜਿਹੜੇ ਆ ਉਹ ਸਿੰਘ ਬਕਾਇਦਾ ਬਿਲਕੁਲ ਸਿਸਟਮ ਨਾਲ ਵਿਧੀ ਵਿਧਾਨ ਬਣਾਇਆ ਗਿਆ। ਜਿਹੜੀ ਗੱਲ ਦਾ ਸਾਨੂੰ ਸ਼ੁਰੂ ਤੋਂ ਇਤਰਾਜ਼ ਰਹਿੰਦਾ ਸੀ ਵੀ ਇਹਦਾ ਸਿਸਟਮ ਹੋਣਾ ਚਾਹੀਦਾ, ਤੇ ਉਹਦੇ ਵਿੱਚ ਗਿਆਰਾਂ ਮੈਂਬਰੀ ਕਮੇਟੀ ਆ, ਉਹਦੇ ਵਿੱਚ ਸ਼ਹੀਦਾਂ ਸਾਹਿਬ ਦੇ ਵੀ ਕੁਝ ਮੈਂਬਰ ਇਹਦੇ 'ਚ ਲੈ ਗਏ ਨੇ, ਕੋਈ ਦਰਬਾਰ ਸਾਹਿਬ ਤੋਂ ਨੇ। ਪਰ ਮੈਂ ਇਹ ਵੀ ਕਹਿੰਦਾ, ਇਹ ਸਭਾ ਰਜਿਸਟਰ ਕਰਾਉਣ ਦਾ ਮਤਲਬ ਇਹ ਨਹੀਂ ਆ ਵੀ ਇਹਦੇ ਤੇ ਕੋਈ ਗਿਆਰਾਂ ਸਿੰਘਾਂ ਦਾ ਕੋਈ ਕਬਜ਼ਾ ਵਾ। ਇਹਦੇ 'ਚ ਵਿਧੀ ਵਿਧਾਨ ਲਿਖਿਆ ਗਿਆ ਵਾ। ਇਹ 'ਚ ਵਿਧੀ ਵਿਧਾਨ ਇਹ ਲਿਖਿਆ ਵਾ ਵੀ ਮਤਾ ਪਾ ਕੇ ਸਾਰੇ ਸਿੰਘਾਂ ਦੀ ਸਹਿਮਤੀ ਨਾਲ। ਮੈਂ ਅੱਜ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਸਿੰਘ ਇਹ ਗਿਆਰਾਂ ਮੈਂਬਰੀ 'ਚ ਇਹ ਇਹ ਮਤਾ ਪਾ ਕੇ ਸਹਿਮਤੀ ਨਾਲ ਬਹਿ ਕੇ ਕਿਸੇ ਸਿੰਘਾਂ ਨੂੰ ਵਿੱਚ ਐਡ ਕਰਨਾ ਚਾਹੁੰਦੇ ਹੋਣ, ਕੋਈ ਕਮੇਟੀ 'ਚ ਕੋਈ ਵਾਧਾ ਘਾਟਾ ਕਰਨਾ ਚਾਹੁੰਦੇ ਹੋਣ, ਤੇ ਇਹਦੇ ਵਿਧੀ ਵਿਧਾਨ ਬਿਲਕੁਲ ਇਹਦਾ ਇੱਕ ਬਣਿਆ ਹੋਇਆ ਤੇ ਉਹਦੇ ਅਨੁਸਾਰ ਇਹ ਇਸ ਕਰਕੇ ਇਹ ਬਣਾਈ ਸੀ ਵੀ ਚਲੋ ਕੱਲ੍ਹ ਨੂੰ ਇਹ ਮਤਭੇਦ ਨਾ ਪਿਆ ਕਰਨ। ਸਾਡੇ ਅੰਦਰ ਦੀ ਜਿਹੜੀ ਭਾਵਨਾ ਉਹ ਇਹੀ ਆ ਵੀ ਸਭਾ ਜਿਹੜੀ ਆ ਉਹਦੀ ਦੋ ਸਾਲ ਬਾਅਦ ਵੈਸੇ ਚੋਣ ਹੁੰਦੀ ਆ। ਉਹਦਾ ਦਾਸ ਨੂੰ ਇਹ ਸੇਵਾ ਸੰਭਾਲੀ ਨੂੰ ਇੱਕ ਸਾਲ ਹੋਇਆ, ਇੱਕ ਸਾਲ ਬਾਅਦ ਉਹਨਾਂ ਨੇ ਜਿਹੜੀ ਦੁਬਾਰਾ ਉਹ ਇਹ ਚੋਣ ਜਿਹੜੀ ਆ ਆਪਣੇ ਥੋੜ੍ਹੇ ਜਿਹੇ ਸਿੰਘਾਂ ਨੂੰ ਲੈ ਕੇ ਕਰ ਲਈ ਆ, ਪਰ ਇਹ ਸਾਰੇ ਸਿੰਘ ਅੱਜ ਇੱਥੇ ਹਾਜ਼ਰ ਨੇ। ਮੈਂ ਇਹ ਬੇਨਤੀ ਕਰਦਾ ਵੀ ਸਾਰਿਆਂ ਨੂੰ ਰਲ ਮਿਲ ਬੈਠ ਕੇ ਇਹ ਮਸਲਾ ਜਿਹੜਾ ਸੁਲਝਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।